ਬੰਦੂਕ ਤੋਂ ਵੀ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ। ਭੈ ਹੁੰਦਾ ਏ ਸ਼ੇਰ ਦੀ ਦਹਾੜ ਦਾ ਵੀ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਹੈ। ਦੁੱਧ ਮੱਖਣਾ ਨਾਲ ਜੋ ਪਲਿਆ ਹੋਵੇ, ਤਕੜੇ ਸਰੀਰ ਤੋਂ ਵੀ ਦੁਨੀਆ ਡਰਦੀ ਹੈ। ਕਿੱਡਾ ਕੁ ਯੋਧਾ ਹੋਏਗਾ ਸੰਤ ਜਰਨੈਲ ਸਿੰਘ, ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ।
ਵਾਹ ਜੀ ਵਾਹ।
ਜਦੋਂ ਤੱਕਿਆ ਜੱਲਿਆਂ ਦੇ ਬਾਗ ਨੂੰ ਮੈਂ, ਹਕੂਮਤ ਹੋਈ ਕੁਰਬਾਨੀ ਤੋਂ ਬੇਮੁਖ ਲੱਗਿਆ। ਜਦੋਂ ਬੇਗੁਨਾਹਾਂ ਦੀ ਲਾਟ ਤੱਕੀ, ਕੁਝ ਖੁਸ਼ੀ ਹੋਈ, ਕੁਝ ਕੁ ਦੁੱਖ ਲੱਗਿਆ। ਉੱਥੇ ਕਿਸੇ ਵੀ ਪੱਥਰ ਤੇ ਲਿਖਿਆ ਨਹੀਂ, ਕਿਵੇਂ ਆਈ ਸੀ ਬਦਲੇ ਦੀ ਰੁੱਤ ਲੱਗਿਆ। ਮਾਈਕਲ ਓ ਡਾਇਰ ਨੂੰ ਲੰਡਨ ਵਿੱਚ ਚਿੱਤ ਕਰਕੇ ਫਾਂਸੀ ਕਿਉਂ ਪੰਜਾਬ ਦਾ ਪੁੱਤ ਲੱਗਿਆ? ਜਹਾਨ ਯਾਰਾ ਜੱਲਿਆਂ ਵਾਲੇ ਬਾਗ ਅੰਦਰ ਊਧਮ ਸਿੰਘ ਦਾ ਕਿਉਂ ਨਹੀਂ ਬੁੱਤ ਲੱਗਿਆ?
ਵਾਹ ਜੀ ਵਾਹ।
ਊਧਮ ਸਿੰਘ ਦੀ ਕਦਰ ਕਿਵੇਂ ਕਰ ਸਕਦੀ ਕੋਈ ਬੁੱਕਲ ਵਿੱਚ ਬੈਠੀ ਕਈ ਡੈਰ ਦਿੱਲੀ। ਪ੍ਰਧਾਨ ਮੰਤਰੀ ਭਾਵੇਂ ਸਿੱਖ ਹੋਵੇ, ਮੰਨਦੀ ਫੇਰ ਵੀ ਸਿੱਖਾਂ ਨੂੰ ਜ਼ਹਿਰ ਦਿੱਲੀ। ਜਿਹੜੀ ਕੌਮ ਦੇਸ਼ ਲਈ ਮਰੀ ਹੋਵੇ, ਢਾਉਂਦੀ ਉਹਦੇ ਉੱਤੇ ਹੈ ਕਹਿਰ ਦਿੱਲੀ। ਦੱਸੇ ਉੱਨੀ ਸੌ ਚੁਰਾਸੀ ਜਹਾਨ ਯਾਰਾ ਪਾਉਂਦੀ ਗਲਾਂ 'ਚ ਬਲਦੇ ਟਾਇਰ ਦਿੱਲੀ।
ਓਹ।
ਜਿਉਂਦਾ ਹੋਵੇ ਜੇ ਊਧਮ ਸਿੰਘ ਜਹਾਨ ਉੱਤੇ, ਕੰਧਾਂ ਦਿੱਲੀ ਦੀਆਂ ਅੱਜ ਹਿਲਾ ਦੇਵੇ। ਮੁੜ ਕੇ ਪੰਗਾ ਸਿੱਖਾਂ ਨਾਲ ਨਾ ਲਿਓ, ਲਿਖ ਕੇ ਦਿੱਲੀ ਦੇ ਮੱਥੇ ਤੇ ਲਾ ਦੇਵੇ। ਜਿਹੜੀਆਂ ਪਤੀਆਂ ਤੇ ਪੁੱਤਰਾਂ ਨੂੰ ਰੋਂਦੀਆਂ ਨੇ, ਨੂਰ ਉਹਨਾਂ ਦੇ ਚਿਹਰਿਆਂ ਤੇ ਲਿਆ ਦੇਵੇ। ਪਾਇਆ ਇੱਕੀਆਂ ਨਾਲ ਨਿਉਂਦਾ ਜੋ ਜਹਾਨ ਯਾਰਾ, ਉਹਨੂੰ ਇਕੱਤੀ ਕਰਕੇ ਚੁਕਾ ਦੇਵੇ। ਇੰਦਰਾ ਗਾਂਧੀ ਜੇ ਅਕਾਲ ਤਖਤ ਨੂੰ ਢਾਉਂਦੀ ਨਾ, ਸਿੰਘਾਂ ਹੱਥੋਂ ਆਪਣੀ ਜਾਨ ਗਵਾਉਂਦੀ ਨਾ, ਫਿਰ ਗੁਰੂਆਂ ਦਾ ਪੰਜਾਬ ਲੋਕੋ ਨਾ ਬਲਦੀ ਭੱਠੀ ਵਿੱਚ ਪੈਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ।
ਵਾਹ ਵਾਹ।
ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਪਹਿਲਾ ਦਿਨ ਦੀਵੀ ਵਿੱਚ ਦਿੱਲੀ ਦੇ ਸਿੱਖਾਂ ਨੂੰ ਮਾਰ ਮੁਕਾ ਦਿੱਤਾ। ਫਿਰ ਕਾਨੂੰਨ ਜਿਸ ਨੂੰ ਕਹਿੰਦੇ ਨੇ, ਉਹਨੂੰ ਅੰਨ੍ਹਾ ਤੇ ਬੋਲਾ ਬਣਾ ਦਿੱਤਾ।
ਵਾਹ।
ਜੇ ਕਾਨੂੰਨ ਅੰਨ੍ਹਾ ਹੁੰਦਾ ਨਾ, ਜੇ ਜ਼ਖਮ ਸਿੱਖਾਂ ਦੇ ਭਰ ਜਾਂਦੇ, ਸੱਜਣ ਕੁਮਾਰ ਤੇ ਟਾਈਟਲਰ ਜੇ ਫਾਂਸੀ ਉੱਤੇ ਚੜ੍ਹ ਜਾਂਦੇ। ਮੈਂ ਵੀ ਕਾਨੂੰਨ ਹਿੰਦੁਸਤਾਨ ਦੇ ਨੂੰ ਹਿੱਕ ਤਾਣ ਕੇ ਚੰਗਾ ਕਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ।
ਵਾਹ ਚੌਹਾਨ ਸਾਹਿਬ।
ਅਜੇ ਵੀ ਬੇਕਸੂਰੇ ਕਈ ਜੇਲ੍ਹਾਂ ਦੇ ਵਿੱਚ ਡੱਕੇ ਨੇ, ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹ ਵੀ ਵਿੱਚ ਕੈਦ ਦੇ ਰੱਖੇ ਨੇ। ਕਿਉਂ ਸਿੱਖਾਂ ਨਾਲ ਹੈ ਇੰਜ ਹੁੰਦੀ, ਮੈਨੂੰ ਕੁਝ ਵੀ ਸਮਝ ਆਉਂਦਾ ਨਹੀਂ। ਪੰਦਰਾਂ ਅਗਸਤ ਦੀ ਆਜ਼ਾਦੀ ਨੂੰ ਮੈਂ ਇਸੇ ਲਈ ਮਨਾਉਂਦਾ ਨਹੀਂ। ਸਿੱਖੋ ਕਿਉਂ ਲੜੇ ਆਜ਼ਾਦੀ ਲਈ, ਜੇ ਗੁਲਾਮਾਂ ਵਾਂਗੂ ਰਹਿਣਾ ਸੀ? ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਖਾੜਕੂਵਾਦ ਦੇ ਨਾਂ ਉੱਤੇ ਪੁਲਿਸ ਨੇ ਬਹੁਤ ਤਦੀਆਂ ਕਰੀਆਂ ਨੇ, ਜਾ ਕੇ ਪੁੱਛ ਲਓ ਦਰਿਆ ਬਿਆਸਾ ਤੋਂ, ਕਿੰਨੀਆਂ ਲਾਸ਼ਾਂ ਉੱਥੇ ਸੜੀਆਂ ਨੇ। ਕਈ ਬਈ ਬੇਕਸੂਰੇ ਵੀ ਪਾਪੀਆਂ ਨੇ ਝੂਠੇ ਮੁਕਾਬਲਿਆਂ ਵਿੱਚ ਮੁਕਾ ਦਿੱਤੇ। ਸੱਚ ਕੱਢਣ ਵਾਲੇ ਖਾਲੜੇ ਵੀ ਪਤਾ ਨਹੀਂ ਕਿੱਥੇ ਖਪਾ ਦਿੱਤੇ। ਜੇ ਸੋਝੀ ਹੁੰਦੀ ਹਾਕਮਾਂ ਨੂੰ, ਇੰਨਾ ਜ਼ੁਲਮ ਨਾ ਢਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਦੇਸ਼ ਦਾ ਝੰਡਾ ਕਹਿਣਾ ਸੀ। ਕਿਉਂ ਹੁੰਦੇ ਨੇ, ਮੇਰੀ ਰੂਹ ਅਧਮੋਈ ਫਿਰਦੀ ਏ, ਤੇਰੀ ਕੌਮ ਬਾਜਾਂ ਵਾਲਿਆ ਵੇ ਲੀਡਰਲੈਸ ਹੋਈ ਫਿਰਦੀ ਏ। ਕੋਈ ਐਸਾ ਆਗੂ ਭੇਜ ਦੇਵੇ ਜੋ ਮਿੱਟੀ ਵਿੱਚ ਜ਼ੁਲਮ ਦਬਾ ਦੇਵੇ, ਉੱਤੇ ਆਪਣਾ ਇੱਕ ਕੇਸਰੀ ਝੰਡਾ ਚੰਗੀ ਤਰ੍ਹਾਂ ਝੁਲਾ ਦੇਵੇ। ਤੂੰ ਮੰਨ ਲੈ ਜਹਾਨ ਦੀ ਦਾਤਿਆ ਵੇ, ਇੰਨਾ ਇਮਤਿਹਾਨ ਕਿਉਂ ਲੈਣਾ ਸੀ? ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਦੇਸ਼ ਦਾ ਝੰਡਾ ਕਹਿਣਾ
ਸੀ।